ਧੰਨ ਫਿਰ ਇਹ ਨਾ ਆਖੀਏ, ਧੰਨ ਫਿਰ ਇਹ ਨਾ ਆਖੀਏ, ਜੇ ਬਹਿਣ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਧੰਨ ਫਿਰ ਕਹੀਏ ਸੋਏ। ਤੇ ਪੰਜਾਬੀ ਚ ਇਹਦਾ ਅਨੁਵਾਦ ਆ, ਜੋੜੀਆਂ ਜੱਗ ਥੋੜੀਆਂ ਪਰ ਨੜਨ ਬਥੇਰਾ। ਅੱਜ ਦੀ ਰਸੀਆ ਸਾਹਿਬ ਤੇ ਮੈਡਮ ਸੁਰਿੰਦਰ ਕੌਰ, ਇਹਨਾਂ ਨੇ ਧੁਰੋਂ ਸੰਯੋਗ ਲਿਖੇ ਹੋਏ ਨੇ ਤੇ ਇਹ ਵਡਭਾਗੀ ਜੋੜੀ ਦੇ ਲਾਉਂਦੇ ਯਾਰ ਤਾੜੀ ਜ਼ਰੂਰ ਬੁਲਾਓ।
ਸਹੀ ਗੱਲ।
ਤੇ ਸਾਡੇ ਬਹੁਤੇ ਗੀਤ ਨੇ ਜਿਹੜੇ ਗੁਰਬਾਣੀ ਦਾ ਹੀ ਲੱਥਾ। ਫਰੀਦ ਸਾਹਿਬ ਨੇ ਲਿਖਿਆ, ਗਲੀਏ ਚੱਕਰ ਦੂਰ ਘਰ ਨਾਲ ਪਿਆਰੇ ਨੇ ਹੋ, ਜਾਵਾਂ ਤਾਂ ਭਿੱਜੇ ਕੰਬਲੀ, ਹਾਂ ਹਾਂ ਰਾਹਾਂ ਦਾ ਟੁੱਟੇ ਨੇ ਹੋ।
ਛੱਲਾਂ ਦਾ ਭਿੱਜੇ, ਛੱਲਾਂ ਤਾਂ ਭਿੱਜੇ ਕੰਮ।
ਤੇ ਪੰਜਾਬੀ ਚ ਉਹਦਾ ਅਨੁਵਾਦ, ਪੈਰੀਂ ਝਾਂਜਰਾਂ ਗਲੀ ਦੇ ਵਿੱਚ ਗਾਰਾ ਵੇ ਘਰ ਤੇਰਾ ਦੂਰ ਮਿੱਤਰਾ। ਇਸ ਤਰ੍ਹਾਂ ਸਾਰੇ ਅਸੀਂ ਗੁਰਬਾਣੀ ਤੋਂ ਹੀ ਸੋਹੇ ਸੇਧ ਲੈਂਦੇ ਆ। ਮੇਰਾ ਸਾਰੇ ਦਾ ਸਾਰਾ ਜਿਹੜਾ ਥੀਸਿਸ ਸੀ ਪੀ ਐਚ ਡੀ ਗੁਰਬਾਣੀ ਦੇ ਆਧਾਰ ਤੇ, ਵੀ ਉਹ ਸਾਨੂੰ ਕਿਵੇਂ ਤੰਦਰੁਸਤੀ ਰੱਖਦੀ ਹੈ, ਹਰੇਕ ਮੋੜ ਤੇ ਸਾਨੂੰ ਕਿਵੇਂ ਚਾਨਣ ਬਖਸ਼ਦੀ ਆ, ਉਹ ਗੱਲਾਂ ਬਾਤ ਦੀਆਂ ਨੇ।
ਸਹੀ ਗੱਲ।
ਲਓ ਜੀ, ਕਈ ਮੈਨੂੰ ਕਹਿੰਦੇ ਆ ਤੂੰ ਸਭ ਤੋਂ ਪਹਿਲਾਂ ਜੈਕਾਰਾ ਜਦੋਂ ਬੁਲਾਉਣਾ ਕਹਿਣਾ, ਲੋਕ ਜਿਨ੍ਹਾਂ ਨੂੰ ਸ਼ੂਦਰ ਕਹਿੰਦੇ ਪੂਜਣ ਯੋਗ ਠਹਿਰਾਊਂਗਾ, ਆ ਭੋਲੇ ਭਾਲੇ ਲੋਕਾਂ ਨੂੰ ਵੀ ਵੱਡੇ ਵਿਦਵਾਨ ਬਣਾਊਂਗਾ। ਇਹ ਵੀ ਗੁਰੂ ਸਾਹਿਬ ਦੀ ਗੁਰਬਾਣੀ ਤੇ ਲਿਆ ਗਿਆ। ਉਸ ਮਹਾਨ ਗੁਰੂ ਦਾ ਬੁਲੰਦ ਕੀਤਾ ਜੈਕਾਰਾ ਬੁਲਾਓ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਵੇਲੇ ਦਾ ਇਤਿਹਾਸ ਜਦੋਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਛੱਡ ਕੇ ਜਾਂਦੇ ਨੇ ਮਾਛੀਵਾੜੇ ਦੇ ਜੰਗਲ, ਉੱਥੇ ਦੋ ਮੁਸਲਮਾਨ ਭਰਾ ਨਬੀ ਖਾਨ ਤੇ ਗਨੀ ਖਾਨ ਹੋਰਾਂ ਨੇ ਕਿਵੇਂ ਗੁਰੂ ਸਾਹਿਬ ਨੂੰ ਉਸ ਕਸ਼ਟਾਂ ਭਰੇ ਚੱਕਰ ਚੋਂ ਬਾਹਰ ਕੱਢਿਆ, ਉਸ ਦਾ ਵਰਣਨ ਸੁਖਵਿੰਦਰ ਸਿੰਘ ਸਨੇ ਰੂੜੇਕਿਆਂ ਵਾਲਾ, ਹਾਕਮ ਸਿੰਘ ਰੂੜੇਕਿਆਂ ਵਾਲਾ ਤੇ ਡਾਕਟਰ ਸੰਪੂਰਨ ਸਿੰਘ ਟੱਲੇਵਾਲੀ ਦਾ ਕਵੀਸ਼ਰੀ ਜਥਾ ਹੈ ਇੰਜ ਬਿਆਨ ਕਰਦਾ ਹੈ ਬਾਈ। ਗਨੀ ਹੋਰਾਂ ਨੇ ਦਿਮਾਗ ਨੂੰ ਲੜਾਇਆ ਸੀ,
ਗਨੀ ਹੋਰਾਂ ਨੇ ਦਿਮਾਗ ਨੂੰ ਲੜਾਇਆ ਸੀ।
ਇੱਕ ਪਲੰਗ ਨੂੰ ਪਾਲਕੀ ਬਣਾਇਆ ਸੀ,
ਇੱਕ ਪਲੰਗ ਨੂੰ ਪਾਲਕੀ ਬਣਾਇਆ ਸੀ।
ਪੀਰ ਵਾਂਗ ਗੁਰੂ ਸਾਹਿਬ ਨੂੰ ਬਿਠਾਇਆ ਸੀ।
ਪੀਰ ਵਾਂਗ ਗੁਰੂ ਸਾਹਿਬ ਨੂੰ ਬਿਠਾਇਆ ਸੀ।
ਕਰ ਪੀਰਾਂ ਵਾਲਾ ਭੇਸ ਲੈ ਕੇ ਚੱਲੇ ਦਰਵੇਸ਼, ਸਿਰ ਮੋਢੇ ਉੱਤੇ ਕੇਸ ਉੱਤੇ ਨੀਲੀ ਦਸਤਾਰ ਨੂੰ ਸਜਾ ਲਿਆ।
ਗਨੀ ਖਾਨ ਨਬੀ ਖਾਨ ਨੇ ਗੁਰੂ ਸਾਹਿਬ ਪੀਰ ਉੱਚ ਦਾ ਬਣਾ ਲਿਆ। ਗਨੀ ਖਾਨ ਨਬੀ ਖਾਨ ਨੇ।
ਨਾਕਾ ਫੌਜੀਆਂ ਨੇ ਲੱਲ ਪਿੰਡ ਲਾਇਆ ਸੀ।
ਨਾਕਾ ਫੌਜੀਆਂ ਨੇ ਲੱਲ ਪਿੰਡ ਲਾਇਆ ਸੀ।
ਰੁਕ ਜਾਣ ਦਾ ਹੁਕਮ ਫਰਮਾਇਆ ਸੀ।
ਰੁਕ ਜਾਣ ਦਾ ਹੁਕਮ ਫਰਮਾਇਆ ਸੀ।
ਗਨੀ ਖਾਨ ਹੋਰਾਂ ਬੜਾ ਸਮਝਾਇਆ ਸੀ।
ਗਨੀ ਖਾਨ ਹੋਰਾਂ ਬੜਾ ਸਮਝਾਇਆ ਸੀ।
ਫੌਜੀ ਸਿਰ ਮਾਰੀ ਜਾਣ, ਕਹਿੰਦੇ ਦੇਣਾ ਨਹੀਂ ਉਹ ਜਾਨ, ਤੁਹਾਡੀ ਕਰਾਂਗੇ ਪਛਾਣ। ਉਹਨਾਂ ਆਖ ਕਾਜੀ ਵਾਲੇ ਨੂੰ ਬੁਲਾ ਲਿਆ।
ਗਨੀ ਖਾਨ ਨਬੀ ਖਾਨ ਨੇ ਗੁਰੂ ਸਾਹਿਬ ਪੀਰ ਉੱਚ ਦਾ ਬਣਾ ਲਿਆ। ਗਨੀ ਖਾਨ ਨਬੀ ਖਾਨ ਨੇ।
ਫੌਜ ਪਾਲਕੀ ਨੂੰ ਜਦੋਂ ਘੇਰੀ ਖੜੀ ਸੀ।
ਫੌਜ ਪਾਲਕੀ ਨੂੰ ਜਦੋਂ ਘੇਰੀ ਖੜੀ ਸੀ।
ਕਾਜੀ ਆਣ ਕੇ ਪਛਾਣ ਉੱਥੇ ਕਰੀ ਸੀ।
ਕਾਜੀ ਆਣ ਕੇ ਪਛਾਣ ਉੱਥੇ ਕਰੀ ਸੀ।
ਗੁਰਾਂ ਫਾਰਸੀ ਕਾਜੀ ਦੇ ਕੋਲੋਂ ਪੜ੍ਹੀ ਸੀ।
ਗੁਰਾਂ ਫਾਰਸੀ ਕਾਜੀ ਦੇ ਕੋਲੋਂ ਪੜ੍ਹੀ ਸੀ।
ਕਾਜੀ ਲੈ ਸੀ ਪਛਾਣ, ਕਹਿੰਦਾ ਛੇਤੀ ਦਿਓ ਜਾਨ, ਇਹ ਤਾਂ ਪੀਰ ਹੈ ਮਹਾਨ। ਇੰਨਾ ਆਖ ਕਾਜੀ ਸੀਸ ਨੂੰ
ਝੁਕਾ ਲਿਆ। ਗਨੀ ਖਾਨ ਨਬੀ ਖਾਨ ਨੇ ਗੁਰੂ ਸਾਹਿਬ ਪੀਰ ਉੱਚ ਦਾ ਬਣਾ ਲਿਆ। ਗਨੀ ਖਾਨ ਨਬੀ ਖਾਨ ਨੇ।
ਕਾਜੀ ਕਹਿੰਦਾ ਇਹ ਤਾਂ ਉੱਚ ਦਾ ਕੋਈ ਪੀਰ ਹੈ।
ਕਾਜੀ ਕਹਿੰਦਾ ਇਹ ਤਾਂ ਉੱਚ ਦਾ ਕੋਈ ਪੀਰ ਹੈ।
ਸੱਚ ਪੁੱਛੋ ਇਹ ਤਾਂ ਪਹੁੰਚਿਆ ਫਕੀਰ ਹੈ।
ਸੱਚ ਪੁੱਛੋ ਇਹ ਤਾਂ ਪਹੁੰਚਿਆ ਫਕੀਰ ਹੈ।
ਭਲਾ ਕੀਤਾ ਕੰਮ ਆਖਦੀ ਜ਼ਮੀਰ ਹੈ।
ਭਲਾ ਕੀਤਾ ਕੰਮ ਆਖਦੀ ਜ਼ਮੀਰ ਹੈ।
ਕਾਜੀ ਕੀਤਾ ਚੰਗਾ ਕੰਮ, ਸਾਰੇ ਹੋ ਗਈ ਧੰਨ ਧੰਨ। ਫੌਜੀ ਗਏ ਸਾਰੇ ਮੰਨ, ਝੱਟ ਫੌਜੀਆਂ ਨੇ ਘੇਰੇ ਨੂੰ
ਹਟਾ ਲਿਆ। ਗਨੀ ਖਾਨ ਨਬੀ ਖਾਨ ਨੇ ਗੁਰੂ ਸਾਹਿਬ ਪੀਰ ਉੱਚ ਦਾ ਬਣਾ ਲਿਆ। ਗਨੀ ਖਾਨ ਨਬੀ ਖਾਨ ਨੇ।
ਗਨੀ ਖਾਨ ਹੋਰਾਂ ਸਿਦਕ ਨਿਭਾਇਆ ਸੀ।
ਗਨੀ ਖਾਨ ਹੋਰਾਂ ਸਿਦਕ ਨਿਭਾਇਆ ਸੀ।
ਸੀਸ ਆਪਣੇ ਨੂੰ ਤਲੀ ਤੇ ਟਿਕਾਇਆ ਸੀ।
ਸੀਸ ਆਪਣੇ ਨੂੰ ਤਲੀ ਤੇ ਟਿਕਾਇਆ ਸੀ।
ਘੇਰੇ ਵਿੱਚੋਂ ਗੁਰੂ ਸਾਹਿਬ ਨੂੰ ਲੰਘਾਇਆ ਸੀ।
ਘੇਰੇ ਵਿੱਚੋਂ ਗੁਰੂ ਸਾਹਿਬ ਨੂੰ ਲੰਘਾਇਆ ਸੀ।
ਪਹੁੰਚੇ ਪਿੰਡ ਹੇਰ ਖਾਸ ਮਿਲ ਕਿਰਪਾਲ ਦਾਸ, ਪਿੰਡ ਲੰਮੇ ਕੀਤਾ ਵਾਸ, ਟੱਲੇ ਵਾਲ ਨੂੰ
ਗੁਰਾਂ ਨੇ ਛਾਤੀ ਲਾ ਲਿਆ। ਗਨੀ ਖਾਨ ਨਬੀ ਖਾਨ ਨੇ ਗੁਰੂ ਸਾਹਿਬ ਪੀਰ ਉੱਚ ਦਾ ਬਣਾ ਲਿਆ। ਗਨੀ ਖਾਨ ਨਬੀ ਖਾਨ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।